ਨਮਸਕਾਰ ਜੋ ਨਾ ਕਰੋ ਬੋਹਿ ਦੁਹਾਈ ਤੋਹੇ। ਗੋਪੀ ਬਾਚ ਸਵਈਆ। ਕਾਹੇ ਖਿਜਾਵਤ ਹੋ ਹਮਕੋ ਅਰ ਦੇਤ ਕਹਾ ਜੁਦਰਾਏ ਦੁਹਾਈ। ਜਾ ਬਿਦ ਕਾਰਨ ਬਾਤ ਬਤਾ ਬਨਾਵਤ ਸੋ ਬਿਦ ਹੈ ਹਮਹੁ ਲਖ ਪਾਈ। ਭੇਦ ਕਰੋ ਹਮ ਸੋ ਤੁਮ ਨਾਹਕ ਬਾਤ ਇਹ ਮਨ ਮੈਂ ਤੋਹਿ ਆਈ। ਸਹੁ ਲੱਗੈ ਹਮ ਠਾਕੁਰ ਕੀ ਜੋ ਰਹੈ ਤੁਮਰੀ ਬਿਨ ਮਾਤ ਸੁਨਾਈ। ਕਾਨ ਬਾਚ ਗੋਪੀਆ ਸੋ ਸਵਈਆ। ਮਾ ਸੁਨ ਹੈ।
ਮਾਂ ਸੁਨ ਹੈ ਤਬ ਕਾ ਕਰ ਹੈ ਹਮਰੋ।
ਮਾਂ ਸੁਨ ਹੈ ਤਬ ਕਾ ਕਰ ਹੈ ਹਮਰੋ।
ਮੇਰਾ ਕੀ ਵਿਗਾੜ ਲੂ? ਜਸੋਦਾ ਕਹਿੰਦਾ ਜੇ ਮਾਂ ਸੁਣ ਲੂਗੀ।
ਸੁਨ ਲੇਹੁ ਸਭੈ ਬ੍ਰਿਜ ਨਾਰੀ।
ਹਾਂ।
ਬਾਤ ਕਹੀ ਤੁਮ ਮੂੜਨ ਕੀ ਹਮ ਜਾਣਤ ਹੈ ਤੁਮ ਹੋ ਸਭ ਭਾਰੀ।
ਮੈਂ ਬਾਰੀ।
ਬਾਰੀ।
ਹਾਂ, ਬਾਲਕੀਆਂ ਤੁਸੀਂ ਮੂਰਖਾਂ ਵਾਲੀਆਂ ਗੱਲਾਂ ਕਰ। ਸੀਖਤ ਹੋ ਰਸ ਰੀਤ ਅਵੈ।
ਸੀਖਤ ਹੋ ਰਸ ਰੀਤ ਅਬੈ ਇਹ ਕਾਨ ਕਹੀ ਤੁਮ ਹੋ ਮੋਹਿ ਪਿਆਰੀ। ਖੇਲਨ ਕਾਰਨ ਕੋ ਹਮ ਹੂੰ ਜੋ ਹਰੀ ਛਲ ਕੈ ਤੁਮ ਸੁੰਦਰ ਸਾਰੀ। ਗੋਪੀ ਬਾਚ ਸਵਈਆ। ਫੇਰ ਕਹੀ ਮੁਖ ਤੇ ਇਮ ਗੋਪਨ ਬਾਤ ਇਸੀ ਮਨ ਏ ਪਟ ਦੈ ਹੈ।
ਬਾਤ ਇਸੀ ਮਨ ਏ ਪਟ ਦੈ ਹੋ।
ਹੋ।
ਹਾਂ, ਬਾਤ ਤਾਂ ਇੰਨੀ ਹੈ, ਵਸਤਰ ਦੇ ਦੇ।
ਬਾਤ ਇਸੀ ਮਨ ਏ ਪਟ ਦੈ ਹੋ। ਸੌ ਕਰੋ ਮੁਸਲੀ ਧਰ ਕੇ ਜਸਦਾ ਨੰਦ ਕੀ ਹਮ ਜੋ ਡਹਿ ਕੈ ਹੋ। ਕਾਨ ਵਿਚਾਰ ਪਿਖੋ ਮਨ ਮੈਂ ਇਨ ਬਾਤਨ ਤੇ ਤੁਮ ਨਾ ਕਿਛ ਪੈ ਹੋ। ਦੇਹ ਕਹਿਓ ਜਲ ਮੈਂ ਹਮਕੋ ਇਹ ਦੇਹ ਕਹਿਓ ਜਲ ਮੈਂ ਹਮਕੋ ਇਹ ਦੇਹ ਅਸੀਸ ਸਭੈ ਤੁਮ ਜੈ ਹੋ। ਗੋਪੀ ਬਾਚ ਸਵਈਆ। ਫੇਰ ਕਹੀ ਮੁਖ ਤੇ ਮਿਲ ਗੋਪਨ ਨੇਹ ਲੱਗੈ ਹਰ ਜੀ ਨਹਿ ਜੋਰੀ। ਨੈਣਨ ਸਾਥ ਲੱਗੈ ਸੋ ਨੇਹੋ ਕਹੈ ਮੁਖ ਤੇ ਇਹ ਸਾਵਲ ਗੋਰੀ। ਕਾਨ ਕਹੀ ਹਸ ਕੈ ਇਹ ਬਾਤ ਸੁਨੋ ਰਸ ਰੀਤ ਕਹੋ ਮਮ ਹੋਰੀ।
ਕਹੋ ਮਮ ਹੋਰੀ।
ਕਾਨ ਕਹੀ ਹਸ ਕੈ ਇਹ ਬਾਤ ਸੁਨੋ ਰਸ ਰੀਤ ਕਹੋ ਮਮ ਹੋਰੀ। ਆਖਨ ਆਂਖਨ ਸਾਥ ਲੱਗੈ ਟਕਵਾ ਫੁਨ ਹਾਥਨ ਸਾਥ ਲੱਗੈ ਸੁਭ ਸੋਰੀ।
ਸੋਰੀ।
ਸੋਰੀ। ਫੇਰ ਕਹੀ ਮੁਖ ਤੇ ਗੁਪੀਆ ਹਮਰੇ ਪਟ ਦੇਹੁ ਕਹਿਓ ਨੰਦ ਲਾਲਾ। ਫੇਰ ਇਸ਼ਨਾਨ ਕਰੈ ਨਾ ਇਹਾਂ ਕਹੈ ਇਹਾਂ। ਫੇਰ ਇਸ਼ਨਾਨ ਕਰੈ ਨਾ ਇਹਾਂ ਕਹਿ ਕਹਿ ਹਮ ਲੋਗਨ ਆਛਨ ਬਾਲਾ।
ਕਹਿ ਹੈ ਹਮ ਲੋਗਨ ਆਛਨ ਬਾਲਾ।
ਕਹਿ ਹੈ ਹਮ ਲੋਗਨ ਆਛਨ ਬਾਲਾ। ਜੋਰ ਪ੍ਰਣਾਮ ਕਰੋ ਹਮਕੋ ਕਰ ਬਾਹਰ ਹੋਵੈ।
ਜੋਰ ਪ੍ਰਣਾਮ ਕਰੋ ਹਮਕੋ ਕਰ।
ਜੋਰ ਪ੍ਰਣਾਮ ਕਰੋ ਹਮ ਕੋ ਕਰ, ਬਾਹਰ ਹਵੈ ਜਲ ਤੇ ਤਤਕਾਲਾ। ਕਾਨ ਕਹੀ ਹਸ ਕੈ ਮੁਖ ਤੇ, ਕਰ ਹੋ ਨਹੀਂ ਢੀਲ ਦਿਉ ਪਟ ਹਾਲਾ। ਦੋਹਰਾ। ਮੰਤਰ ਸਭਨ ਮਿਲ ਇਹ ਕਰਿਓ, ਜਲ ਕੋ ਤਜ ਸਭ ਨਾਰ। ਕਾਨਰ ਕੀ ਬਿਨਤੀ ਕਰੋ, ਕੀਨੋ ਇਹ ਵਿਚਾਰ ਸਵਈਆ। ਦੇ ਅਗੂਆ ਪਿਛੂਆ
ਦੇ ਨਹੀਂ, ਦੈ ਪਾਠ ਦੈ ਕਿ ਦੇ। ਹਾਂਜੀ, ਠੀਕ ਹੈ।
ਦੈ ਅਗੂਆ ਪਿਛੂਆ ਆਪਣੇ ਕਰ, ਪੈ ਸਭ ਹੀ ਜਲ ਤਿਆਗ ਖਰੀ ਹੈ। ਕਾਨ ਕੈ ਪਾਏ ਪਰੀ ਬਹੁ ਬਾਰਨ, ਔ ਬਿਨਤੀ ਬਹੁ ਭਾਂਤ ਕਰੀ ਹੈ। ਦੇਹੁ ਕਹਿਓ ਹਮਰੀ ਸਰੀਆ, ਤੁਮ ਜੋ ਕਰ ਕੈ ਛਲ ਸਾਥ ਹਰੀ ਹੈ। ਜੋ ਕਹਿਓ ਮਨ ਹੈ ਹਮ ਸੋ।
ਜੋ ਕਹਿਓ ਮਨ ਹੈ ਹਮ ਸੋ।
ਜੋ ਕਹਿਓ ਮਨ ਹੈ ਹਮ ਸੋ, ਅਤ ਹੀ ਸਭ ਸੀਤਹਿ ਸਾਥ ਠਰੀ ਹੈ। ਕਾਨ ਬਾਚ ਸਵਈਆ। ਕਾਨ ਕਹੀ ਹਸ ਬਾਤ ਤਿਨੈ, ਕਹਿ ਹੈ ਹਮ ਜੋ ਤੁਮ ਸੋ ਮਨ ਹੋ। ਸਭ ਹੀ ਮੁਖ ਚੂਮਨ ਦੇਹੋ ਕਹਿਓ, ਚੁਮ ਹੈ ਹਮ ਹੂੰ ਤੁਮ ਹੂੰ ਗਨ ਹੋ। ਅਰ ਤੋਰਨ ਦੇਹੋ ਕਹਿਓ ਸਭ ਹੀ ਕੁਛ, ਨਾਤਰ ਕਹਉ ਤੁਮ ਕੋ ਹਨ ਹੋ।